ਜੀ ਸਰ।
ਮੈਂ ਰਜਿੰਦਰ ਸਿੰਘ ਨੱਤ, ਜ਼ਿਲ੍ਹਾ ਪ੍ਰਧਾਨ ਕਾਨੂੰਗੋ ਐਸੋਸੀਏਸ਼ਨ, ਜ਼ਿਲ੍ਹਾ ਗੁਰਦਾਸਪੁਰ, ਆਪ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ 10 ਤਰੀਕ ਨੂੰ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਤੇ ਇਲਾਕੇ ਦੀਆਂ ਸੰਗਤਾਂ ਨੂੰ ਆਪਣੀ ਯੂਨੀਅਨ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਅਪੀਲ ਕਰਦੇ ਹਾਂ ਵੀ ਜੋ ਵੀ ਸੰਗਤ ਮੇਲਾ ਵੇਖਣ ਦੇ ਵਿੱਚ ਆਉਂਦੀ ਆ, ਵੱਧ ਚੜ੍ਹ ਕੇ ਰੌਣਕ ਵਧਾਉਣ ਤੇ ਜੋ ਵੀ ਆਪਣੇ ਮੁੰਡੇ ਆ ਟਰੈਕਟਰਾਂ ਤੇ ਡੀਜੇ ਲਾ ਕੇ ਆਉਂਦੇ ਆ ਜਾਂ ਨਸ਼ਾ ਕਰਕੇ ਆਉਂਦੇ ਆ, ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਰਵਾਉਂਦੇ ਆ, ਉਹ ਸੰਗਤਾਂ ਨੂੰ ਅਪੀਲ ਹੈ ਕਿ ਨਿਮਰਤਾ ਸਹਿਤ ਆਣ ਕੇ ਇੱਥੇ ਸੰਗਤਾਂ ਦਾ ਧੰਨਵਾਦ ਕਰਨ ਤੇ ਮੌਕੇ ਤੇ ਲਾਹਾ ਪ੍ਰਾਪਤ ਕਰਨ ਗੁਰਬਾਣੀ ਦਾ। ਇੱਥੇ ਬਹੁਤ ਲੰਮਾ ਸਮਾਂ ਕੰਧ ਸਾਹਿਬ ਗੁਰਦੁਆਰਾ ਵਿਖੇ ਇਲਾਹੀ ਕੀਰਤਨ ਅੱਜ ਤੋਂ ਹੀ ਚੱਲ ਰਹੇ ਆ, ਲੰਮਾ ਸਮਾਂ ਚੱਲ ਰਹੇ ਆ ਤੇ ਰੋਜ਼ ਹੀ ਹਾਜ਼ਰੀਆਂ ਭਰਨ ਦੀਵਾਨਾਂ ਦੀਆਂ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।